ਸਾਥੀਓ, ਥੋੜੇ ਦਿਨ ਪਹਿਲਾਂ ਨਰਾਤਿਆਂ ਵਿੱਚ ਅਸੀਂ ਇੱਕ ਵੀਡੀਓ ਕੀਤੀ ਸੀ MH Honda Garhshankar ਵਾਲਿਆਂ ਨਾਲ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ 5 ਲੱਕੀ ਡਰਾ ਕੱਢਾਂਗੇ ਤੇ ਜਿੰਨੀ ਵਿਕਰੀ ਨਰਾਤਿਆਂ ਵਿੱਚ ਹੋਈ, ਉਸ ਤੋਂ ਬਾਅਦ ਇਹਨਾਂ ਨੇ 5 ਲੱਕੀ ਡਰਾ ਕੱਢੇ। ਤੇ ਹੁਣ ਆਹ ਪੈਂਪਲੇਟ ਜਿਹੜਾ ਤੁਹਾਨੂੰ ਮੇਰੇ ਹੱਥ ਵਿੱਚ ਨਜ਼ਰ ਆ ਰਿਹਾ, ਇਹਦੇ ਵਿੱਚ ਬੰਪਰ ਪ੍ਰਾਈਸ ਜਿਹੜੇ ਲਿਖੇ ਹੋਏ ਆ ਉਹ ਤਾਂ ਅਸ਼ੋਰਡ ਨੇ, ਲੇਕਿਨ ਇਹ ਕਹਿੰਦੇ ਕਿ ਅਸੀਂ ਅਕਤੂਬਰ 25 ਨੂੰ ਦੀਵਾਲੀ ਤੋਂ ਬਾਅਦ, ਦੀਵਾਲੀ ਤੇ ਜਿੰਨੀ ਵਿਕਰੀ ਹੋਊਗੀ, ਲੱਕੀ ਡਰਾ ਜਿਹੜੇ ਆਪਾਂ ਪਾਵਾਂਗੇ ਬਾਕਸ ਵਿੱਚ, ਉਹ 25 ਲੱਕੀ ਡਰਾ ਕੱਢਾਂਗੇ। ਔਰ ਖਾਸ ਗੱਲ ਇਹ ਕਿ ਪਹਿਲਾਂ 3100 ਰੁਪਏ ਵਿੱਚ ਇਹ ਕਹਿੰਦੇ ਸੀਗੇ ਕਿ ਤੁਸੀਂ ਕੋਈ ਵੀ ਵਹੀਕਲ ਲੈ ਕੇ ਜਾਓ। ਹੁਣ ਤੁਹਾਡਾ ਇੰਨਾ ਪਿਆਰ ਮਿਲਿਆ ਤੇ ਗੁਲਸ਼ਨ ਭਾਜੀ ਅਤੇ ਇਹਨਾਂ ਦੀ ਟੀਮ ਕਹਿੰਦੀ ਹੈ ਕਿ ਤੁਸੀਂ 3100 ਰੁਪਏ ਸਾਨੂੰ ਨਹੀਂ ਦੇਣੇ। ਹੁਣ ਇਸ ਪੈਂਪਲੇਟ ਤੇ ਜਿਹੜੇ 3100 ਰੁਪਏ ਲਿਖਿਆ, ਉਹਨੂੰ ਤੁਸੀਂ ਭੁੱਲ ਜਾਓ। ਹੁਣ ਤੁਸੀਂ ਸਾਨੂੰ ਸਿਰਫ 2525 ਰੁਪਏ ਦੇਣੇ ਆ ਤੇ ਜਿਹੜਾ ਮਰਜ਼ੀ ਵਹੀਕਲ ਇੱਥੋਂ ਤੁਸੀਂ ਆਪਣੇ ਘਰ ਲੈ ਕੇ ਜਾਓ। ਤੇ
100 ਸੀਸੀ ਦੇ ਵਿੱਚ ਸਭ ਤੋਂ ਸਸਤਾ ਅਤੇ ਐਵਰੇਜ ਵੱਲੋਂ ਅਤੇ ਕੰਫਰਟੇਬਲ bike ਹੈ।
ਜੀ, ਅੱਛਾ, ਲੁੱਕ ਬਹੁਤ ਸ਼ਾਨਦਾਰ ਹੈ
ਲੁੱਕ ਬਹੁਤ ਸੋਹਣੀ ਹੈ ਜੀ, ਟੈਂਕੀ ਥੋੜ੍ਹੀ ਜਿਹੀ ਵੱਡੀ ਕਰਤੀ ਹੋਈ ਹੈ, ਸਸਪੈਂਸ਼ਨ ਵਧਾਤੀ ਹੋਈ ਹੈ 5 ਟਾਈਮ ਐਡਜਸਟੇਬਲ ਅਤੇ ਐਵਰੇਜ ਵੱਲੋਂ ਤਾਂ ਹੈ ਹੀ ਇਹ ਕੰਪਨੀ 80-85 ਦੀ ਕਹਿੰਦੀ ਹੈ, ਜੇ ਵਧੀਆ ਚਲਾਈ ਹੋਵੇ ਤਾਂ 90-100 ਤੱਕ ਵੀ ਦਿੰਦੀ ਹੈ।
ਜੀ।
CV 350, Honda CV 350, ਜਿਹੜਾ ਹੋਂਡਾ ਦੇ ਵਿੱਚ ਵੱਡੇ ਸੈਗਮੈਂਟਸ ਦੇ ਵਿੱਚ ਇਹ ਵੀ ਨਾਲ ਆ ਰਿਹਾ ਜੀ।
ਜੀ ਜੀ। ਅੱਛਾ, ਆਪਾਂ ਪਿਛਲੀ ਵੀਡੀਓ ਕੀਤੀ ਭਾਜੀ, ਕਿਹੋ ਜਿਹੀ ਡਿਮਾਂਡ ਰਹੀ? ਇਹ ਵਿਕਿਆ ਕਿ ਨਹੀਂ ਵਿਕਿਆ?
ਬਿਲਕੁਲ ਸਰ, ਬਿਲਕੁਲ। ਤੁਹਾਡੀ ਵੀਡੀਓ ਦੇਖ ਕੇ ਇਹ ਕਸਟਮਰ ਆਏ, ਉਹਨਾਂ ਨੂੰ ਦਿੱਤਾ ਜੀ ਆਪਾਂ ਵਧੀਆ ਚੀਜ਼। ਹਾਂਜੀ, ਉਹਨਾਂ ਨੇ ਵਧੀਆ।
ਜੀ, ਹੁਣ ਹੋਰ ਆਉਣਗੇ।
ਬਿਲਕੁਲ ਜੀ।
ਐਕਸਚੇਂਜ offer ਦੀ ਗੱਲ ਕਰ ਲਈਏ ਜੀ।
2000 Exchange Bonus ਪਹਿਲਾਂ ਵੀ ਦਿੱਤਾ ਅਤੇ ਫਿਲਹਾਲ ਵੀ ਆਪਾਂ 2000 Exchange Bonus ਦੇਵਾਂਗੇ ਜੀ। ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਭੇਜਾਂਗੇ।
ਠੀਕ ਹੈ
ਵੈਸੇ ਤਾਂ ਤੁਸੀਂ ਆਪਣੇ ਵਿਊਅਰ ਨੂੰ ਪੁੱਛ ਵੀ ਸਕਦੇ ਹੋ, ਤੁਹਾਨੂੰ ਆਇਆ ਵੀ ਹੋਣਾ ਤੁਹਾਨੂੰ ਕਾਲ ਮੈਸੇਜ।
ਜੀ।
ਜਿੰਨੇ ਵੀ ਆਏ ਹੈ ਉਹਨਾਂ ਨੂੰ ਸਰਪ੍ਰਾਈਜ਼ ਗਿਫਟ, ਉਹਨਾਂ ਨੂੰ ਨਿਰਾਸ਼ ਕਰਕੇ ਨਹੀਂ ਭੇਜਿਆ, ਖੁਸ਼ ਕਰਕੇ ਭੇਜਿਆ ਜੀ।
ਕਿ 25 25 50 ਕਹਿੰਦੇ, ਹੁਣ 3100 ਨਹੀਂ, ਸਿਰਫ 2525 ਰੁਪਏ ਦੇ ਕੇ ਜਿਹੜਾ ਮਰਜ਼ੀ ਵਹੀਕਲ ਆਪਣੇ ਘਰ ਲੈ ਜਾ। MH Honda Garhshankar ਵਾਲਿਆਂ ਨੇ ਚਾਰੇ ਪਾਸੇ ਪਾਇਆ ਪਿਆ ਏਗਾ ਤੇ ਇਸ ਅਕਤੂਬਰ 25 ਤਰੀਕ ਨੂੰ ਇਹ ਤੁਹਾਡੇ ਲਈ ਕੱਢਣਗੇ 25 ਲੱਕੀ ਡਰਾ, 25 ਲੱਕੀ ਡਰਾ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh Suri. ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਥੋੜੇ ਦਿਨ ਪਹਿਲਾਂ ਨਰਾਤਿਆਂ ਵਿੱਚ ਅਸੀਂ ਇੱਕ ਵੀਡੀਓ ਕੀਤੀ ਸੀ MH Honda Garhshankar ਵਾਲਿਆਂ ਨਾਲ। ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ 5 ਲੱਕੀ ਡਰਾ ਕੱਢਾਂਗੇ ਤੇ ਜਿੰਨੀ ਵਿਕਰੀ ਨਰਾਤਿਆਂ ਵਿੱਚ ਹੋਈ, ਉਸ ਤੋਂ ਬਾਅਦ ਇਹਨਾਂ ਨੇ 5 ਲੱਕੀ ਡਰਾ ਕੱਢੇ। ਤੇ ਹੁਣ ਆਹ ਪੈਂਪਲੇਟ ਜਿਹੜਾ ਤੁਹਾਨੂੰ ਮੇਰੇ ਹੱਥ ਵਿੱਚ ਨਜ਼ਰ ਆ ਰਿਹਾ, ਇਹਦੇ ਵਿੱਚ ਬੰਪਰ ਪ੍ਰਾਈਸ ਜਿਹੜੇ ਲਿਖੇ ਹੋਏ ਆ, ਉਹ ਤਾਂ ਅਸ਼ੋਰਡ ਨੇ, ਲੇਕਿਨ ਇਹ ਕਹਿੰਦੇ ਕਿ ਅਸੀਂ ਅਕਤੂਬਰ 25 ਨੂੰ ਦੀਵਾਲੀ ਤੋਂ ਬਾਅਦ, ਦੀਵਾਲੀ ਤੇ ਜਿੰਨੀ ਵਿਕਰੀ ਹੋਊਗੀ, ਲੱਕੀ ਡਰਾਅ ਜਿਹੜੇ ਆਪਾਂ ਪਾਵਾਂਗੇ ਬਾਕਸ ਵਿੱਚ, ਉਹ 25 ਲੱਕੀ ਡਰਾਅ ਕੱਢਾਂਗੇ। ਤੇ ਅਸ਼ੋਰਡ ਗਿਫਟ ਕਿਹੜੇ ਕਿਹੜੇ ਤੁਸੀਂ ਦੇਖ ਲਓ, ਜਿਵੇਂ ਵਾਸ਼ਿੰਗ ਮਸ਼ੀਨ ਹੈ, ਹੋਰ ਬਹੁਤ ਸਾਰੇ ਵੱਡੇ ਵੱਡੇ ਗਿਫਟ ਨੇ, ਕੂਲਰ ਹੈ, LED ਹੈ। ਤੇ ਇਹ ਸਾਰੇ ਗਿਫਟ ਜਿਹੜੇ ਜਿਹੜੇ ਇੱਥੋਂ ਪਰਚੇਸ ਕਰਨਗੇ ਵਹੀਕਲ, ਉਹਨਾਂ ਨੂੰ ਦਿੱਤੇ ਜਾਣਗੇ। ਔਰ ਖਾਸ ਗੱਲ ਇਹ ਕਿ ਪਹਿਲਾਂ 3100 ਰੁਪਏ ਵਿੱਚ ਇਹ ਕਹਿੰਦੇ ਸੀਗੇ ਕਿ ਤੁਸੀਂ ਕੋਈ ਵੀ ਵਹੀਕਲ ਲੈ ਕੇ ਜਾਓ। ਹੁਣ ਤੁਹਾਡਾ ਇੰਨਾ ਪਿਆਰ ਮਿਲਿਆ ਤੇ ਗੁਲਸ਼ਨ ਭਾਜੀ ਅਤੇ ਇਹਨਾਂ ਦੀ ਟੀਮ ਕਹਿੰਦੀ ਹੈ ਕਿ ਤੁਸੀਂ 3100 ਰੁਪਏ ਸਾਨੂੰ ਨਹੀਂ ਦੇਣੇ। ਹੁਣ ਇਸ ਪੈਂਪਲੇਟ ਤੇ ਜਿਹੜੇ 3100 ਰੁਪਏ ਲਿਖਿਆ, ਉਹਨੂੰ ਤੁਸੀਂ ਭੁੱਲ ਜਾਓ। ਹੁਣ ਤੁਸੀਂ ਸਾਨੂੰ ਸਿਰਫ 2525 ਰੁਪਏ ਦੇਣੇ ਆ ਤੇ ਜਿਹੜਾ ਮਰਜ਼ੀ ਵਹੀਕਲ ਇੱਥੋਂ ਤੁਸੀਂ ਆਪਣੇ ਘਰ ਲੈ ਕੇ ਜਾਓ ਤੇ ਆਪਣੇ ਘਰ ਦੀ ਸ਼ਾਨ ਵਧਾਓ। ਜਿਹੜਾ ਤੁਹਾਡਾ ਸੁਪਨਾ ਹੈ ਦੀਵਾਲੀ ਤੇ ਨਵਾਂ ਵਹੀਕਲ ਖਰੀਦਣ ਦਾ, ਉਸ ਨੂੰ ਪੂਰਾ ਕਰੋ। ਗੁਲਸ਼ਨ ਭਾਜੀ, ਸਾਰੀ ਡਿਟੇਲ ਮੈਂ ਦੇ ਦਿੱਤੀ, ਹੁਣ ਤੁਸੀਂ ਕੀ ਕਹੋਗੇ?
ਸਰ, ਪਹਿਲਾਂ ਆਪਾਂ 5 ਡਰਾ ਕੱਢੇ ਸੀਗੇ, ਹੁਣ 25 ਸਾਲ ਐਨੀਵਰਸਰੀ ਤੇ 25 ਅਕਤੂਬਰ ਨੂੰ 25 ਡਰਾ ਕੱਢੇ ਜਾਣਗੇ, ਜਿਹੜੇ ਅਸ਼ੋਰ ਗਿਫਟ ਹੋਣਗੇ ਤੇ ਵੱਡੇ ਬੰਪਰ ਪ੍ਰਾਈਜ਼ ਹੈ ਜੀ ਉਹ।
ਜੀ ਹਾਂ, ਬੰਪਰ ਪ੍ਰਾਈਜ਼ ਨੇ, ਸਾਰੇ ਮਹਿੰਗੇ ਪ੍ਰਾਈਜ਼ ਨੇ, ਐਦਾਂ ਨਹੀਂ ਕੋਈ ਸਸਤਾ ਜਾਏ ਤੁਹਾਨੂੰ ਭਾਂਡੇ ਦੇਤੇ, ਟੀਂਡੇ ਦੇਤੇ।
ਨਹੀਂ ਨਹੀਂ,
ਅਸ਼ੋਰਡ ਗਿਫਟ ਜਿਹੜੇ ਨੇ ਉਹ ਸਾਰੇ ਹਜ਼ਾਰਾਂ ਦੀ ਕੀਮਤ ਵਾਲੇ ਨੇ ਔਰ ਉਸ ਤੋਂ ਵੀ ਆਪਾਂ ਵਧੇਰੇ ਕਹਿ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ। ਤੇ ਨੰਬਰ 2, ਵੈਸੇ ਪਹਿਲਾਂ ਆਪਾਂ 3100 ਲੈ ਰਹੇ ਸੀ, ਹੁਣ 2525 ਰੁਪਏ ਤੁਸੀਂ ਦੇਣੇ ਆ, ਇਸ ਤੋਂ ਇਲਾਵਾ 1 ਰੁਪਿਆ ਨਹੀਂ, ਤੁਹਾਡਾ ਫੁੱਲ ਫਾਈਨਾਂਸ ਕੀਤਾ ਜਾਊਗਾ ਜੀ ਨਾਲ।
ਜੀ। ਮਤਲਬ ਤੁਸੀਂ ਜੇਬ 'ਚ 3000 ਰੁਪਏ ਪਾ ਕੇ ਆ ਜਾਣੇ, 2525 ਇਹਨਾਂ ਨੂੰ ਦੇ ਦੇਣੇ ਆ, ਬਾਕੀ ਮਠਿਆਈ ਘਰ ਲੈ ਕੇ ਜਾਣੀ ਆ।
ਬਿਲਕੁਲ ਜੀ
ਤੁਹਾਡੇ ਘਰ ਆਹ ਮਹਾਰਾਣੀ scooty ਜਾਣੀ ਆ, ਕਿਉਂਕਿ ਇੰਡੀਆ ਦੀ ਸੜਕਾਂ ਦੀ ਇਹ ਮਹਾਰਾਣੀ ਆ। ਇਹ scooty ਭੈਣਾਂ ਨੂੰ ਬਹੁਤ ਪਸੰਦ ਆਉਂਦੀ ਹੈ, ਬਜ਼ੁਰਗਾਂ ਨੂੰ ਬਹੁਤ ਪਸੰਦ ਹੈ। ਉਸ ਦੇ ਨਾਲ ਆ ਸ਼ਾਈਨ ਮੋਟਰਸਾਈਕਲ, ਇਹ ਕਮਾਊ ਪੁੱਤ ਆ, ਇਹਦੀ ਐਵਰੇਜ ਬਹੁਤ ਜ਼ਿਆਦਾ।
ਬਿਲਕੁਲ।
ਥੋੜਾ ਐਕਸਪਲੇਨ ਕਰੋ ਭਾਜੀ।
ਸਸਤਾ ਵੀ, ਕਮਾਊ ਪੁੱਤ ਵੀ, ਬਜਟ ਫਰੈਂਡਲੀ ਵੀ, ਐਵਰੇਜ ਵੀ, ਟਿਕਾਊ ਹੈ।
ਹਾਂ, ਟਿਕਾਊ ਆ।
ਬਿਲਕੁਲ ਸਰ ਬਿਲਕੁਲ।
ਜੀ
100 ਸੀਸੀ ਦੇ ਵਿੱਚ ਸਭ ਤੋਂ ਸਸਤਾ ਤੇ ਐਵਰੇਜ ਵੱਲੋਂ ਤੇ ਕੰਫਰਟੇਬਲ bike ਹੈ।
ਜੀ। ਅੱਛਾ, ਲੁੱਕ ਬਹੁਤ ਸ਼ਾਨਦਾਰ ਹੈ
ਲੁੱਕ ਬਹੁਤ ਸੋਹਣੀ ਹੈ ਜੀ, ਟੈਂਕੀ ਥੋੜ੍ਹੀ ਜਿਹੀ ਵੱਡੀ ਕਰਤੀ ਹੋਈ ਹੈ, ਸਸਪੈਂਸ਼ਨ ਵਧਾਤੀ ਹੋਈ ਹੈ, 5 ਟਾਈਮ ਐਡਜਸਟੇਬਲ।
ਜੀ।
ਤੇ ਐਵਰੇਜ ਵੱਲੋਂ ਤਾਂ ਹੈ ਹੀ ਇਹ ਕੰਪਨੀ 80 85 ਦੀ ਕਹਿੰਦੀ ਹੈ, ਜੇ ਵਧੀਆ ਚਲਾਈ ਹੋਵੇ ਤਾਂ 90 100 ਤੱਕ ਵੀ ਦਿੰਦੀ ਹੈ ਜੀ।
ਮਤਲਬ ਤੁਹਾਡੀ ਲੁੱਕ ਨੂੰ ਵੀ ਇਹ ਸੂਟ ਕਰ ਜਾਏਗਾ ਮੋਟਰਸਾਈਕਲ ਤੇ ਨਾਲ ਦੀ ਨਾਲ ਕਿਫਾਇਤੀ ਬਹੁਤ ਹੈ। ਤੁਹਾਨੂੰ ਬਹੁਤ ਸਾਰੇ ਬੈਨੀਫਿਟ ਇਹਦੇ ਨਾਲ ਹੈ, ਕਿਉਂਕਿ ਜੇ 90 ਦੀ ਐਵਰੇਜ ਤੁਹਾਨੂੰ ਮੋਟਰਸਾਈਕਲ ਦੇਗਾ ਤਾਂ ਬੱਚਤ ਤਾਂ ਹੋਣੀ ਹੈ ਤੇ ਕਮਾਊ ਪੁੱਤ ਤਾਂ ਕਹਿਲਾਊਗਾ ਹੀ, ਨਾਲ ਦੀ ਨਾਲ ਸੁਪਨਾ ਪੂਰਾ।
ਬਿਲਕੁਲ ਬਿਲਕੁਲ ਜੀ
ਫਿਰ ਤੁਸੀਂ ਚਾਹੇ ਭਾਬੀ ਜੀ ਨੂੰ ਵਾਂਢੇ ਲੈ ਜਿਓ, ਬੱਚੇ ਨੂੰ ਡੇਲੀ ਸਕੂਲ ਛੱਡ ਕੇ ਆਈਓ, ਚਾਹੇ ਬਾਜ਼ਾਰੋਂ ਸਬਜ਼ੀ ਲੈ ਕੇ ਆਓ, ਇਹਨੇ ਤੁਹਾਡਾ ਸਾਥ ਨਹੀਂ ਛੱਡਣਾ। ਥੋੜ੍ਹੇ ਜਿਹੇ ਪੈਸੇ ਖਰਚ ਕੇ ਫਿਰ ਤੁਸੀਂ 100 ਰੁਪਏ ਦੇ, ਮਤਲਬ 100 ਰੁਪਏ ਦਾ ਰੀਚਾਰਜ ਕਰਾ ਕੇ 90 ਕਿਲੋਮੀਟਰ ਘੁੰਮ ਸਕਦੇ ਆ।
ਬਿਲਕੁਲ ਜੀ ਬਿਲਕੁਲ।
ਜੀ ਭਾਜੀ।
ਠੀਕ ਠੀਕ ਹੈ ਜੀ। ਤੇ ਬਾਕੀ Activa ਤਾਂ ਹੈ ਹੀ ਸਦਾਬਹਾਰ।
ਜੀ ਜੀ ਜੀ।
ਠੀਕ ਹੈ ਜੀ। ਤੇ
ਇਧਰਲੇ ਪਾਸੇ ਆ ਜੀ, ਇਹ ਵੀ ਅੱਜ ਕੱਲ ਕਿੰਗ ਬਣਦਾ ਜਾ ਰਿਹਾ ਜੀ ਸੜਕਾਂ ਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ। CV 350, Honda CV 350 ਜਿਹੜਾ
ਜੀ
ਹੋਂਡਾ ਦੇ ਵਿੱਚ ਵੱਡੇ ਸੈਗਮੈਂਟਸ ਦੇ ਵਿੱਚ ਇਹ ਵੀ ਨਾਲ ਆ ਰਿਹਾ ਜੀ।
ਜੀ। ਅੱਛਾ, ਆਪਾਂ ਪਿਛਲੀ ਵੀਡੀਓ ਕੀਤੀ ਭਾਜੀ, ਕਿਹੋ ਜਿਹੀ ਡਿਮਾਂਡ ਰਹੀ? ਇਹ ਵਿਕਿਆ ਕਿ ਨਹੀਂ ਵਿਕਿਆ?
ਬਿਲਕੁਲ ਸਰ, ਬਿਲਕੁਲ। ਤੁਹਾਡੀ ਵੀਡੀਓ ਦੇਖ ਕੇ ਇਹ ਕਸਟਮਰ ਆਏ, ਉਹਨਾਂ ਨੂੰ ਦਿੱਤਾ ਜੀ ਆਪਾਂ ਵਧੀਆ ਚੀਜ਼। ਹਾਂਜੀ, ਉਹਨਾਂ ਨੇ ਵਧੀਆ।
ਹੁਣ ਹੋਰ ਆਉਣਗੇ, ਕਿਉਂਕਿ ਆਪਾਂ ਲੱਕੀ ਡਰਾਅ ਜਿਹੜੇ ਆ ਉਹ 25 ਕਰ ਦਿੱਤੇ ਆ ਤੇ 25 ਅਕਤੂਬਰ ਨੂੰ 25 ਲੱਕੀ ਡਰਾਅ ਜਿਹੜੇ ਆ ਉਹ MH Honda Garhshankar ਵਾਲਿਆਂ ਨੇ ਕੱਢਣੇ ਆ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ।
ਇਹ ਸ਼ਿਓਰਡ ਨੇ ਕਿ ਪਬਲਿਕ ਵਿੱਚ ਉਹ ਗਿਫਟ ਜਾਣਗੇ ਔਰ ਬੰਪਰ ਪ੍ਰਾਈਜ਼ ਨੇ, ਕੋਈ ਐਵੇਂ ਛੋਟੇ-ਮੋਟੇ ਪ੍ਰਾਈਜ਼ ਨਹੀਂ ਹੈਗੇ ਕਿ ਆਪਾਂ ਕਹੀਏ ਕਿ ਕੱਪ ਦੇ ਦਿੱਤੇ, ਡਿਨਰ ਸੈੱਟ ਦੇ ਦਿੱਤਾ। ਸਾਰੇ ਜਿਹੜੇ ਗਿਫਟ ਨੇ ਉਹ ਜਦ ਤੁਸੀਂ ਘਰ ਲੈ ਕੇ ਜਾਓਗੇ ਤਾਂ ਰੂਹ ਖੁਸ਼ ਹੋਊਗੀ। ਜਿਵੇਂ ਤੁਸੀਂ ਹੋਂਡਾ ਤੇ ਜਦੋਂ ਵਹੀਕਲ ਪਰਚੇਸ ਕਰਦੇ ਆ ਤਾਂ ਤੁਹਾਡੀ ਰੂਹ ਖੁਸ਼ ਹੋ ਜਾਂਦੀ ਹੈ ਕਿ ਹਾਂ ਯਾਰ, ਇਹ ਜੀਵਨ ਦਾ ਸਾਥੀ ਲੈ ਕੇ ਆਉਂਦਾ, ਲੰਬੇ ਸਮੇਂ ਦਾ ਸਾਥੀ ਲੈ ਕੇ ਆਉਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋਂਡਾ ਦੇ ਪ੍ਰੋਡਕਟ ਇਹੋ ਜਿਹੇ ਆ ਕਿ ਤੁਹਾਡਾ ਸਾਥ ਨਹੀਂ ਛੱਡਦੇ, ਲੰਬਾ ਚੱਲਦੇ ਆ।
ਬਿਲਕੁਲ ਜੀ, ਬਿਲਕੁਲ।
ਅੱਛਾ, ਐਕਸਚੇਂਜ offer ਦੀ ਗੱਲ ਕਰ ਲਈਏ ਜੀ।
2000 Exchange Bonus ਪਹਿਲਾਂ ਵੀ ਦਿੱਤਾ ਅਤੇ ਫਿਲਹਾਲ ਵੀ ਆਪਾਂ 2000 Exchange Bonus ਦੇਵਾਂਗੇ ਜੀ। ਕਿਸੇ ਨੂੰ ਨਿਰਾਸ਼ ਕਰਕੇ ਨਹੀਂ ਭੇਜਾਂਗੇ।
ਠੀਕ ਹੈ ਜੀ।
ਵੈਸੇ ਤਾਂ ਤੁਸੀਂ ਆਪਣੇ ਵਿਊਅਰ ਨੂੰ ਪੁੱਛ ਵੀ ਸਕਦੇ ਹੋ, ਤੁਹਾਨੂੰ ਆਇਆ ਵੀ ਹੋਣਾ ਤੁਹਾਨੂੰ ਕਾਲ ਮੈਸੇਜ।
ਜੀ।
ਜਿੰਨੇ ਵੀ ਆਏ ਹੈ ਉਹਨਾਂ ਨੂੰ ਸਰਪ੍ਰਾਈਜ਼ ਗਿਫਟ, ਉਹਨਾਂ ਨੂੰ ਨਿਰਾਸ਼ ਕਰਕੇ ਨਹੀਂ ਭੇਜਿਆ, ਖੁਸ਼ ਕਰਕੇ ਭੇਜਿਆ ਜੀ। ਤੁਹਾਡੀ ਹੈਲਮਟ ਵੀ ਦਿੱਤੇ ਹੈ ਜੀ, ਹੈਲਮਟ ਵੀ ਦਿੱਤੇ ਹੈ, ਬੋਡੀ ਕਵਰਸ ਦਿੱਤੇ ਹੈ, ਖੁਸ਼ ਕਰਕੇ ਭੇਜੇ ਕਸਟਮਰ ਸਾਰੇ।
ਹੈਲਮਟ ਵੀ ਤੁਸੀਂ ਨਾਲ ਦਿੰਦੇ ਹੋ ਤੁਹਾਡੇ? ਜੀ ਜੀ। ਹਾਂ, ਮਤਲਬ ਇਹ ਗੱਲ ਨੂੰ ਤੁਸੀਂ ਧਿਆਨ 'ਚ ਰੱਖੋ ਕਿ ਇੱਕ ਤਾਂ 2525 ਰੁਪਏ ਦੇ ਕੇ ਕੋਈ ਵੀ ਵਹੀਕਲ ਲਿਜਾ ਸਕਦੇ ਆ, ਉਸ ਦੇ ਨਾਲ ਦੀ ਨਾਲ ਤੁਸੀਂ ਅਗਰ ਆਪਣੀ ਪੁਰਾਣਾ ਵਹੀਕਲ ਲੈ ਕੇ ਆਉਂਦੇ ਹੋ, ਪੁਰਾਣਾ ਵਹੀਕਲ ਤਾਂ ਹੁੰਦਾ ਹੀ ਆ ਅਮੂਮਨ ਘਰਾਂ ਵਿੱਚ, ਤੁਸੀਂ ਲੈ ਕੇ ਆਉਂਦੇ ਹੋ, ਜਿੰਨੇ ਮਰਜ਼ੀ ਦਾ ਵਿਕਦਾ ਹੋਵੇ, ਇਹ ਉਸ ਤੋਂ 2000 ਰੁਪਏ ਤੁਹਾਨੂੰ ਵਧਾ ਕੇ ਦੇਣਗੇ।
ਬਿਲਕੁਲ ਬਿਲਕੁਲ
ਤਾਂ ਆਪਾਂ ਫਿਰ ਮੰਨ ਕੇ ਚੱਲੀਏ 2000 ਦਾ ਫਾਇਦਾ ਹੋ ਗਿਆ।
ਬਿਲਕੁਲ ਜੀ।
ਸਿਰਫ 555 ਰੁਪਏ 'ਚ ਤੁਸੀਂ ਵਹੀਕਲ ਲੈ ਜਾਣਾ, 525 'ਚ ਫੜ ਲਿਆ ਭਾਜੀ ਨੇ।
525 ਰੁਪਏ 'ਚ। ਬਿਲਕੁਲ ਜੀ, ਬਿਲਕੁਲ, 525 'ਚ।
ਤਾਂ ਮਤਲਬ 2525 ਚ ਤੁਸੀਂ ਜਿਹੜਾ ਮਰਜ਼ੀ ਵਹੀਕਲ ਲਿਜਾ ਸਕਦੇ। ਜੇ ਪੁਰਾਣਾ ਵਹੀਕਲ ਇੱਥੇ ਲੈ ਕੇ ਆਉਂਗੇ, ਮਾਰਕੀਟ ਵਿੱਚ ਜੋ ਮੁੱਲ ਹੈ ਉਸ ਤੋਂ 2000 ਇਹ ਵਧਾ ਕੇ ਦੇਣਗੇ, ਤਾਂ ਤੁਸੀਂ ਸਿਰਫ 525 ਰੁਪਏ ਵਿੱਚ ਨਵਾਂ ਵਹੀਕਲ ਜਿਹੜਾ ਮਰਜ਼ੀ ਲੈ ਜਾਓ। ਤੇ 25 ਅਕਤੂਬਰ ਨੂੰ 25 ਬੰਪਰ ਪ੍ਰਾਈਜ਼ਸ ਇਹਨਾਂ ਨੇ ਕੱਢਣੇ ਲੱਕੀ ਡਰਾਅ 'ਚ ਔਰ ਸਾਰੇ ਅਸ਼ੋਰਡ ਨੇ। ਭਾਜੀ, ਕੋਈ ਹੋਰ ਇਨਫੋਰਮੇਸ਼ਨ ਦੇਣਾ ਚਾਹੋ?
ਬਸ ਜੀ, ਤੁਹਾਡੀ ਵੀਡੀਓ ਸ਼ੇਅਰ ਲਾਈਕ ਕਰਕੇ ਆਊਂਗਾ, ਉਹਨਾਂ ਨੂੰ ਫੇਰ ਤੋਂ ਨਾਰਾਜ਼ ਨਹੀਂ ਕੀਤਾ ਜਾਊਗਾ ਸਰ।
ਠੀਕ ਹੈ ਜੀ। MH Honda ਜਿਹੜਾ ਆ, ਵੈਸੇ ਤਾਂ ਹੁਣ ਲੋਕਾਂ ਦਿਲਾਂ ਦੀ ਧੜਕਣ ਬਣਦਾ ਜਾ ਰਿਹਾ।
ਬਿਲਕੁਲ ਜੀ,
ਜਿਹੜੇ ਭੈਣ ਭਰਾ ਇਸ ਦੀਵਾਲੀ, ਇਸ ਫੈਸਟੀਵਲ ਤੇ ਨਵਾਂ ਵਹੀਕਲ ਖਰੀਦਣਾ ਚਾਹੁੰਦੇ ਆ, ਉਹਨਾਂ ਨੇ ਮਨ ਬਣਾ ਲਿਆ। ਦੀਵਾਲੀ ਦੇ ਨੇੜੇ ਬਹੁਤ ਆਉਂਦੇ ਹੁੰਦੇ ਆ ਕਿ ਯਾਰ ਦੀਵਾਲੀ ਤੋਂ ਇੱਕ ਦੋ ਦਿਨ ਪਹਿਲਾਂ ਵਹੀਕਲ ਘਰ ਲੈ ਕੇ ਆਵਾਂਗੇ, ਪਰ ਫਿਰ ਵੀ ਜਿਹਨਾਂ ਨੂੰ ਐਡਰੈਸ ਨਹੀਂ ਪਤਾ, ਉਹਨਾਂ ਨੂੰ ਐਡਰੈਸ ਕਨਫਰਮ ਕਰ ਦਿਓ
ਬਿਲਕੁਲ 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 ਬਿਲਕੁਲ। ਸਰ, ਚੰਡੀਗੜ੍ਹ ਚੌਂਕ, garhshankar ਤੋਂ ਚੰਡੀਗੜ੍ਹ ਚੌਂਕ 'ਚ ਜਦੋਂ ਅਸੀਂ ਬਲਾਚੌਰ ਨੂੰ ਜਾਂਦੇ ਹਾਂ, ਬਿਲਕੁਲ ਓਸਿਸ ਹੋਟਲ ਦੇ ਸਾਹਮਣੇ ਅਤੇ ਪਲੈਟੀਨਮ ਹੋਟਲ ਦੇ ਬਿਲਕੁਲ ਨਾਲ MH Honda Garhshankar ਹੈ ਜੀ।
ਜੀ। ਮਤਲਬ ਹੋਟਲਾਂ ਦੇ ਬਿਲਕੁਲ ਨਾਲ ਹੈ ਜੀ। ਤੁਸੀਂ ਜਦੋਂ ਆਉਣਾ ਤੇ ਆਏ ਗਏ ਦੀ ਇਹ ਸੇਵਾ ਬਹੁਤ ਕਰਦੇ ਆ, ਭਾਵੇਂ ਘਰੋਂ ਖਾਲੀ ਪੇਟ ਆ ਜਿਓ, ਚਾਹ ਵੀ ਪਿਲਾਉਣਗੇ, ਠੰਡਾ ਵੀ ਪਿਲਾਉਣਗੇ, ਜੋ ਕਹੋਗੇ ਉਹ ਵੀ ਖਿਲਾਉਣਗੇ।
ਬਿਲਕੁਲ ਸਰ, ਬਿਲਕੁਲ
ਤੇ ਨਾਲ ਸਿਰਫ ਤੁਸੀਂ 3000 ਰੁਪਈਆ, ਮੈਂ ਕਿਉਂ ਕਹਿ ਰਿਹਾ 2525, ਇਹਨੂੰ ਬਾਕੀ ਬੱਚਿਆਂ ਲਈ ਚੀਜ਼ੀ ਵੀ ਲੈ ਕੇ ਜਾਣੀ ਹੁੰਦੀ ਨਾ, ਘਰ ਸ਼ੁਭ ਚੀਜ਼ ਜਾ ਰਹੀ ਹੈ। ਤੁਸੀਂ ਹਰ ਕੋਈ ਚਾਹੁੰਦਾ ਹੈ ਕਿ ਸਾਡੀ ਦੀਵਾਲੀ ਸ਼ੁਭ ਹੋਵੇ, ਤੇ ਜੇ ਸ਼ੁਭ ਸ਼ੁਭ ਵਹੀਕਲ ਤੁਹਾਡੇ ਘਰ ਜਾਵੇ ਤਾਂ ਦੀਵਾਲੀ ਅਗਲੇ ਕਈ ਸਾਲਾਂ ਲਈ ਸ਼ੁਭ ਹੋ ਜਾਂਦੀ ਹੈ। ਭਾਜੀ, ਤੰਗ ਪਰੇਸ਼ਾਨ ਤਾਂ ਨਹੀਂ ਹੋਊਗਾ ਕੋਈ ਜੇ ਇੱਥੇ ਆਉਂਦਾ?
ਬਿਲਕੁਲ ਸਰ, ਬਿਲਕੁਲ ਵੀ ਨਹੀਂ ਤੰਗ ਹੋਊਗਾ ਜੀ ਕੋਈ ਵੀ।
ਕੋਈ ਮਤਲਬ ਜੇ ਆਪਾਂ ਲੋਨ ਕਰਾਉਣਾ ਹੋਵੇ ਕਿ ਉਹਦੇ ਲਈ ਜ਼ਿਆਦਾ ਪ੍ਰੋਸੈਸਿੰਗ ਫੀਸ, ਕੋਈ ਹਿਡਨ ਚਾਰਜੇਸ?
ਕੋਈ ਵੀ ਨਹੀਂ ਸਰ, ਸਿਰਫ 2525, ਸਿਬਲ ਸਕੋਰ ਅੱਛਾ ਚਾਹੀਦਾ ਅਤੇ ਬੈਂਕ ਦੀ ਫੋਰਮੈਲਿਟੀ ਅੱਛੀ ਚਾਹੀਦੀ ਹੈ।
ਤੇ ਕਿਸ਼ਤ ਜ਼ਿਆਦਾ ਵੱਡੀ ਤਾਂ ਨਹੀਂ ਬਣ ਜਾਂਦੀ?
ਨਹੀਂ ਜੀ, ਨਹੀਂ ਨਹੀਂ, ਹੁਣ ਤਾਂ 4 ਸਾਲ 5 ਸਾਲ ਤੱਕ ਦਾ ਵੀ ਲੋਨ ਹੁੰਦਾ। ਠੀਕ ਹੈ ਜੀ, ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ।
ਮਤਲਬ ਜਿਹੜਾ ਆਊਗਾ, ਜਿਹੜਾ ਆਊਗਾ ਖੁਸ਼ ਜਾਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਰੂਹ ਗੁਲਸ਼ਨ ਗੁਲਸ਼ਨ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ ਸਰ, ਸਹੀ ਗੱਲ ਹੈ।
ਠੀਕ ਹੈ ਭਾਜੀ, thank you very much ਜੀ।
ਠੀਕ ਹੈ ਜੀ, Thank you ਜੀ, thank you.